ਸੋ ਬਿਲਕੁਲ ਅੱਜ ਅਸੀਂ ਟਾਈਗਰ ਸਫਾਰੀ ਦੇ ਵਿੱਚ ਪਹੁੰਚੇ ਹਾਂ। ਸੋ ਅ, ਤਸਵੀਰਾਂ ਨੇ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਤਾਂ ਹਰ ਤਰੀਕੇ ਜਿਹੜਾ ਇਸੇ ਜਾਨਵਰ ਤੇ ਪੰਛੀ ਇਸ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲ ਰਿਹਾ ਤੇ ਅ, ਜਿਹੜੇ ਲੋਕ ਨੇ ਇਸ ਜਗ੍ਹਾ ਦੇ ਉੱਪਰ ਆਪਣਾ ਆਨੰਦ ਮਾਣਨ ਦੇ ਲਈ ਆਏ। ਸੋ ਤਸਵੀਰਾਂ ਨੇ ਲਗਾਤਾਰ ਸਾਂਝੀਆਂ ਕਰ ਰਹੇ। ਜੇ ਗੱਲ ਕਰੀਏ ਭਾਵੇਂ ਬਾਰਾਂ ਸਿੰਘਾਂ ਦੀ ਗੱਲ ਕਰ ਲਈਏ, ਭਾਵੇਂ ਮੋਰ ਦੀ ਗੱਲ ਕਰ ਲਈਏ ਤੇ ਭਾਵੇਂ ਕਬੂਤਰ ਦੀ ਗੱਲ ਕਰ ਲਈਏ, ਹਰ ਤਰੀਕੇ ਜਿਹੜਾ ਪੰਛੀ ਹੈ ਤੇ ਜਾਨਵਰ ਇਸ ਜਗ੍ਹਾ ਦੇ ਉੱਪਰ ਦੇਖਿਆ ਜਾ ਸਕਦਾ ਹੈ। ਸੋ ਜੇ ਇਸ ਜਗ੍ਹਾ ਦੇ ਉੱਪਰ ਲੋਕ ਪਹੁੰਚੇ, ਗੱਲਬਾਤ ਕਰਨ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਦੇ। ਬਾਈ ਸਤਿ ਸ਼੍ਰੀ ਅਕਾਲ, ਕੀ ਕਹਿਣਾ ਚਾਹੋਗੇ ਜੀ ਤੁਸੀਂ ਅੱਜ ਇੱਥੇ ਪਹੁੰਚੋ ਟਾਈਗਰ ਸਫਾਰੀ ਦੇ ਵਿੱਚ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗਿਆ।
ਖਾਸ ਚੀਜ਼ ਇਸ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲੀ?
ਅਲੱਗ ਅਲੱਗ ਜਾਨਵਰ ਬਹੁਤ ਤਰ੍ਹਾਂ ਦੇ ਮਿਲਦੇ ਨੇ ਜੀ ਦੇਖਣ ਨੂੰ।
ਹੂੰ ਤੇ ਲੱਗਦਾ ਹੈ ਕਿਤੇ ਨਾ ਕਿਤੇ ਅ, ਅ, ਜਿਹੜੀ ਆਪਾਂ ਗੱਲ ਕਰੀਏ ਅਲੋਪ ਹੁੰਦੇ ਜਾ ਰਹੇ, ਭਾਵੇਂ ਚਿੜੀਆਂ ਦੀ ਗੱਲ ਕਰ ਲਈਏ, ਹੋਰ ਪੰਛੀਆਂ ਦੀ ਗੱਲ ਕਰ ਲਈਏ, ਪਰ ਇਸ ਜਗ੍ਹਾ ਦੇ ਉੱਪਰ ਹਜੇ ਵੀ ਸਾਂਭ ਸੰਭਾਲ ਕੀਤੀ ਗਈ ਹੈ।
ਬਹੁਤ ਸਾਂਭ ਸੰਭਾਲ ਆ ਜੀ।
ਕਿਹੜੇ ਕਿਹੜੇ ਤੁਸੀਂ ਜਾਨਵਰ ਜਾਂ ਪੰਛੀ ਦੇਖੇ ਇਸ ਜਗ੍ਹਾ ਦੇ ਉੱਪਰ?
ਸਭ ਦੇਖ ਚੁੱਕੇ ਜੀ ਹੁਣ।
ਹੂੰ ਤੇ ਅ, ਟਾਈਗਰ ਟਾਈਗਰ ਨਾ ਹੋਈ?
ਟਾਈਗਰ ਉਹ ਕਹਿੰਦੇ ਜੀ ਬੰਦ ਆ ਜੀ ਜਾਣ।
ਹਾਂ, ਮੇਨਟੇਨੈਂਸ ਚੱਲ ਰਹੀ ਹੈ। ਜੇ ਮਾਤਾ ਜੀ ਨਾਲ ਗੱਲਬਾਤ ਕਰਦੇ, ਮਾਤਾ ਕੀ ਕਹਿਣਾ ਚਾਹੋਗੇ? ਜੇ ਗੱਲ ਕਰੀਏ ਅਸੀਂ ਅਕਸਰ ਦੇਖਦੇ ਹਾਂ ਛੋਟੇ ਬੱਚੇ ਜਿੱਦ ਕਰਦੇ ਅਸੀਂ ਟਾਈਗਰ ਸਫਾਰੀ ਜਾਣਾ, ਸ਼ੇਰ ਦੇਖਣਾ, ਕਿਹੜੇ ਕਿਹੜੇ ਪੰਛੀ ਦੇਖੇ ਤੁਸੀਂ ਹੁਣ?
ਇੱਥੇ ਬੱਚਿਆਂ ਵਾਸਤੇ ਬਹੁਤ ਵਧੀਆ ਘੁੰਮਣ ਫਿਰਨ ਜਗ੍ਹਾ, ਬਹੁਤ ਜ਼ਿਆਦਾ ਵਧੀਆ ਦੇਖਣ ਨੂੰ ਬਹੁਤ ਕੁਛ ਹੈਗਾ ਇੱਥੇ।
ਹੂੰ
ਹਰੇਕ ਮਤਲਬ ਜਾਨਵਰ ਦੇਖਿਆ ਇੱਥੇ, ਨਵੀਂ ਚੀਜ਼ਾਂ ਦੇਖੀਆਂ, ਜਿਵੇਂ ਉੱਥੇ ਚੀ ਹਾਂ, ਬਾਰਾਂਸਿੰਗਾ ਹੋ ਗਿਆ, ਲੈਪੜ ਹੋ ਗਿਆ, ਬਹੁਤ ਵਧੀਆ ਵਧੀਆ ਚੀਜ਼ਾਂ ਨੇ।
ਹੂੰ ਬਾਰਾਂ ਸਿੰਘਾ ਹੋ ਗਿਆ, ਚੀਤਾ ਹੋ ਗਿਆ। ਹੂੰ ਜੀ ਬਿਲਕੁਲ ਗੱਲ ਕਰੀਏ ਤਾਂ ਜਿਹੜੇ ਸ਼ਹਿਰ ਵਾਸੀ ਹੈ ਉਹ ਅਕਸਰ ਇਹ ਚੀਜ਼ਾਂ ਤੋਂ ਵਾਂਝੇ ਰਹਿੰਦੇ, ਦੇਖ ਨਹੀਂ ਪਾਉਂਦੇ, ਪਰ ਸਾਂਭ ਸੰਭਾਲ ਟਾਈਗਰ ਸਫਾਰੀ ਦੇ ਵੱਲੋਂ ਕੀਤੀ ਗਈ ਹੈ। ਹਰ ਤਰੀਕੇ ਦਾ ਪੰਛੀ ਤੇ ਅ, ਅ, ਜਾਨਵਰ ਇੱਥੇ ਦੇਖਣ ਨੂੰ ਮਿਲਦੇ ਆ।
ਹਾਂਜੀ, ਸਾਰੇ ਮਿਲਦੇ।
ਕਿਹੜੀ ਕਿਹੜੀ ਚੀਜ਼ ਦੇਖੀ ਤੁਸੀਂ ਇੱਥੇ ਹੁਣ ਆ ਕੇ?
ਇੱਥੇ ਆ ਕੇ ਬਾ ਬਾਰਾਂਸਿੰਗਾ ਦੇਖਿਆ, ਹੋਰ ਉੱਥੇ ਹਿਰਨ ਦੇਖੇ ਆ ਅਤੇ ਜਿਹੜੇ ਉੱਧਰ ਸਾਰੇ ਦੇਖੇ, ਮੋਰ ਵਗੈਰਾ।
ਹੂੰ ਹੂੰ ਮੋਰ ਵਗੈਰਾ। ਤੇ ਲੱਗਦਾ ਹੈ ਬੱਚਿਆਂ ਵਾਸਤੇ ਇੰਜੋਇਮੈਂਟ ਵਾਸਤੇ ਵਧੀਆ ਚੀਜ਼ ਹੈ?
ਬਹੁਤ ਵਧੀਆ, ਬਹੁਤ ਵਧੀਆ ਚੀਜ਼ ਹੈ, ਕਿਉਂਕਿ ਇੱਕ ਤਾਂ ਸਾਈਡ 'ਤੇ ਰਹਿ ਜਾਂਦੇ, ਇਹਦੇ ਬਾਰੇ ਸਾਰਿਆਂ ਨੂੰ ਜਾਣਕਾਰੀ ਦੇਣੀ ਚਾਹੀਦੀ ਆ, ਕਿਉਂਕਿ ਬੱਚੇ ਜਿਹੜੇ ਲੁਧਿਆਣੇ ਵਿੱਚ ਰਹਿੰਦੇ ਉਹਨਾਂ ਦੇ ਹੈ ਹੀ ਨਹੀਂ ਇਹਦੇ ਬਾਰੇ ਕੋਈ ਜਾਣਕਾਰੀ।
ਹੂੰ ਬਿਲਕੁਲ ਜੀ। ਉਹ ਬ- ਬੱਚੇ ਨਾ ਅਕਸਰ ਅਸੀਂ ਦੇਖਦੇ ਕਿਤਾਬਾਂ ਦੇ ਵਿੱਚ ਹੀ ਦੇਖਦੇ ਉਹਨਾਂ, ਉੱਦਾਂ ਨੂੰ ਤਾਂ ਦੇਖਣ ਨੂੰ ਮਿਲਦੇ ਨਹੀਂ ਉਹ।
ਇੱਥੇ ਦੇਖਣ ਨੂੰ ਮਿਲ ਸਕਦੇ ਸਾਰਾ ਕੁਛ, ਪਰ ਇਹਦੇ ਬਾਰੇ ਸਾਰਾ ਕੁਛ ਇੱਕ ਤਰ੍ਹਾਂ ਜਾਣੂ ਕਰਾਉਣਾ ਚਾਹੀਦਾ।
ਹੂੰ ਬਿਲਕੁਲ ਜੀ। ਤੇ ਤੁਹਾਨੂੰ ਵੀ ਫਿਰ ਬੱਚੇ ਜਿੱਦ ਕਰਦੇ ਸੀ ਦਿਖਾਉਣ ਵਾਸਤੇ ਲਿਆਏ ਹੋ ਅੱਜ।
ਬਹੁਤ ਵਧੀਆ ਚੀਜ਼ ਹੈ। ਹਾਂਜੀ, ਬੱਚਿਆਂ ਨੂੰ ਅੱਜ ਦਿਖਾਉਣ ਸਪੈਸ਼ਲ ਲੈ ਕੇ ਆਏ ਹਾਂ।
ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ ਤਾਂ ਕਿ ਅ, ਇੱਥੇ ਆ ਕੇ ਦੇਖਣ ਇਹ ਚੀਜ਼ਾਂ?
ਵੀ ਸਾਰੇ ਛੁੱਟੀਆਂ ਵਿੱਚ ਬੱਚੇ ਨੂੰ ਇੱਥੇ ਲੈ ਕੇ ਆਉਣ, ਜਿਹੜੇ ਹੋਲੀਡੇਜ਼ ਇੱਥੇ ਬੱਚੇ ਨੂੰ ਆ ਕੇ ਘੁਮਾਉਣ, ਦਿਖਾਉਣ, ਆਪਣੇ ਕਲਚਰ ਬਾਰੇ, ਆਪਣੇ ਬਰਡਸ ਬਾਰੇ ਸਾਰਾ ਕੁਛ ਦਿਖਾਉਣ।
ਬਿਲਕੁਲ, ਇਹ ਤੁਸੀਂ ਲੁਧਿਆਣਾ ਦੇ ਵਾਸੀ ਹੋ?
ਹਾਂਜੀ।
ਬਿਲਕੁਲ ਜੀ, ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ। ਜੇ ਗੱਲ ਕਰੀਏ ਤਾਂ ਹਰ ਤਰੀਕੇ ਜਿਹੜਾ ਪੰਛੀ ਇਸ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲਿਆ, ਭਾਵੇਂ ਮੋਰ ਦੀ ਗੱਲ ਕਰ ਲਈਏ ਤਾਂ ਭਾਵੇਂ ਕੋਈ ਕਿਸੇ ਤਰੀਕੇ ਦਾ, ਭਾਵੇਂ ਤੋਤਿਆਂ ਦੀ ਗੱਲ ਕਰ ਲਈਏ, ਉਹ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਪਰ ਜਿਹੜੀ ਆਪਾਂ ਦੇਖ ਰਹੇ ਹਾਂ ਕਿ ਮੋਰ ਦੀ ਜਾਂ ਕੋਈ ਵੀ ਜਾਨਵਰ ਜਾਂ ਪੰਛੀ ਹੈ, ਇਹਦੀ ਉਮਰ ਵੀ ਲਿਖੀ ਹੋਈ। ਉਮਰ ਜਿਹੜੀ ਮੁਰਗੇ ਦੀ ਹੈ ਦਸ ਤੋਂ ਤੀਹ ਸਾਲ ਦੀ ਹੈ, ਪੈਂਹਠ ਤੋਂ ਅੱਸੀ ਸੈਂਟੀਮੀਟਰ, ਮਾਦਾ ਚਾਲੀ ਤੋਂ ਪੰਤਾਲੀ ਮੀਟਰ। ਜੇ ਗੱਲ ਕਰੀਏ ਅੰਡੇ ਤਿੰਨ ਤੋਂ ਸੱਤ ਦਿੰਦੇ ਨੇ, ਬੱਚੇ ਕੱਢਣ ਦਾ ਸਮਾਂ ਇੱਕੀ ਦਿਨਾਂ ਦਾ ਜਿਹੜਾ ਹੁੰਦਾ। ਸੋ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ, ਹੋਰ ਜਿਹੜੇ ਪੰਛੀ ਹੈ ਬਿਲਕੁਲ ਦਿਖਾਵਾਂਗੇ। ਜੇ ਗੱਲ ਕਰੀਏ ਇਸ ਜਗ੍ਹਾ ਦੇ ਉੱਪਰ ਲੈਪਰਡ, ਬਾਰਾਂ ਸਿੰਘਾ, ਮੋਰ, ਇਸ ਹਰ ਤਰੀਕੇ ਜਿਹੜੀ ਵੈਰਾਈਟੀ ਇਸ ਜਗ੍ਹਾ ਦੇ ਉੱਪਰ ਹੈਗੀ। ਚਿੜੀਆਂ, ਸੋ ਚਿੜੀਆਂ ਨੇ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਉੱਥੇ ਜ਼ਰੂਰ ਦਿਖਾਵਾਂਗੇ। ਬਜਰੀ ਬਜਰੀਗਰ ਬਜਰੀਗਰ ਨੂੰ ਕਹਿੰਦੇ ਆਪਾਂ, ਉਮਰ ਪੰਜ ਤੋਂ ਅੱਠ ਸਾਲ ਹੁੰਦੀ ਹੈ, ਲੰਬਾਈ ਅਠਾਰਾਂ ਤੋਂ ਚੌਵੀ ਸੈਂਟੀਮੀਟਰ ਤੇ ਅੰਡੇ ਚਾਰ ਤੋਂ ਅੱਠ ਦਿੰਦੀ ਹੈ। ਬੱਚੇ ਕੱਢਣ ਦਾ ਸਮਾਂ ਅਠਾਰਾਂ ਦਿਨਾਂ ਦਾ ਹੁੰਦਾ ਹੈ ਤੇ ਬਰੀਡਿੰਗ ਦਾ ਸਮਾਂ ਜਿਹੜਾ ਅਪ੍ਰੈਲ ਤੱਕ ਹੁੰਦਾ। ਜੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅਸੀਂ ਅਕਸਰ ਦੇਖਦੇ ਹਾਂ ਇਹੋ ਜਿਹੇ ਜਿਹੜੀ ਚਿੜੀਆਂ ਨੇ ਸਾਨੂੰ ਸ਼ਹਿਰ ਦੇ ਵਿੱਚ ਘੱਟ ਦੇਖਣ ਨੂੰ ਮਿਲਦੀਆਂ, ਕਿਉਂਕਿ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਜੇ ਗੱਲ ਕਰੀਏ ਤਾਂ ਜਿਹੜੇ ਟਾਵਰ ਵਗੈਰਾ ਲੱਗੇ ਜਾਂ ਹਾਈ ਟੈਂਸ਼ਨ ਤਾਰਾਂ, ਜਿਸ ਕਰਕੇ ਜਿਹੜੇ ਪੰਛੀ ਨੇ ਅਸੀਂ ਅਕਸਰ ਅਲੋਪ ਦੇ ਨਜ਼ਰ ਆ ਰਹੇ ਨੇ। ਸ਼ਹਿਰਾਂ ਵਿੱਚ ਸਾਨੂੰ ਪੰਛੀ ਨਹੀਂ ਦਿਖਦੇ। ਤਾਂ ਤੁਸੀਂ ਦੇਖ ਸਕਦੇ ਹੋ ਜਿਹੜੇ ਤੋਤੇ ਤੋਤੇ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਗਾਨੀ ਵਾਲਾ ਤੋਤਾ, ਪਹਾੜੀ ਤੋਤਾ, ਰਾਹ ਤੋਤਾ, ਇਸ ਜਗ੍ਹਾ ਦੇ ਉੱਪਰ ਹਰ ਤੋਤੇ ਦੇਖਣ ਨੂੰ ਮਿਲਣਗੇ ਤੇ ਉਹ ਤੋਤੇ ਨੇ ਜਿਹੜੇ ਗੱਲਾਂ ਵੀ ਕਰਦੇ ਨੇ। ਸੋ ਅਗਲੀ ਤਸਵੀਰ ਤੁਹਾਨੂੰ ਦਿਖਾਉਣ ਦੀ ਜਿਹੜੀ ਜ਼ਰੂਰ ਹੈ ਕੋਸ਼ਿਸ਼ ਕਰਾਂਗੇ। ਲੋਕ ਇਸ ਜਗ੍ਹਾ ਦੇ ਉੱਪਰ ਆਨੰਦ ਮਾਣਨ ਦੇ ਲਈ ਲਗਾਤਾਰ ਆ ਰਹੇ ਨੇ। ਸੋ ਇਹ ਗੱਲ ਕਰੀਏ ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਉਮਰ ਜਿਹੜੀ ਹੈ ਪੰਜ ਤੋਂ ਜਿਹੜੀ ਚਾਰ ਸਾਲ ਹੈ। ਗਲੀਡਰ ਗਲੀਡਰ ਫਿਜੈਟ ਇਸ ਪੰਛੀ ਨੂੰ ਆਪਾਂ ਕਹਿੰਦੇ ਹਾਂ। ਸੋ ਅਗਲੀ ਜਿਹੜੀ ਤਸਵੀਰ ਹੈ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਅਸੀਂ ਅਕਸਰ ਦੇਖਦੇ ਹਾਂ ਕਿ ਇਹ ਜਿਹੜੇ ਪੰਛੀ ਆ, ਜਿਹੜੇ ਜਾਨਵਰ ਨੇ, ਕਿਤਾਬਾਂ ਦੇ ਵਿੱਚ ਦੇਖਣ ਨੂੰ ਮਿਲਦੇ ਆ, ਅਕਸਰ ਅਸੀਂ ਦੇਖਦੇ ਹਾਂ ਜਿਹੜੇ ਸ਼ਹਿਰਾਂ ਦੇ ਵਿੱਚ ਜਿਹੜੇ ਅਲੋਪ ਹੁੰਦੇ ਨਜ਼ਰ ਆ ਰਹੇ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜੀ ਸਿਲਵਰ ਸਿਲਵਰ ਫਿਜੈਟ ਦੀ ਜਿਹੜੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਜਿਹੜਾ ਜਿਹੜਾ ਮੁਰਗੇ ਵਾਂਗ ਹੀ ਹੁੰਦਾ ਤੇ ਜਿਹੜੀ ਪੰਛੀ ਹੈ ਜਿਹੜੀ ਜੇ ਗੱਲ ਕਰੀਏ ਤਾਂ ਇਹਦੀ ਪੂੰਛ ਵਗੈਰਾ ਕਾਫੀ ਲੰਮੀ ਹੁੰਦੀ ਅਲੱਗ ਤੇ ਇਹਦੀ ਉਮਰ ਹੈ ਜਿਹੜੀ ਪੰਦਰਾਂ ਤੋਂ ਵੀਹ ਸਾਲ ਦੱਸੀ ਜਾ ਰਹੀ ਹੈ। ਸੋ ਸਾਹਮਣੇ ਕਬੂਤਰ ਨੇ, ਕਬੂਤਰ ਦੀਆਂ ਤਸਵੀਰਾਂ ਸਾਹਮਣੇ ਜਿਹੜੀ ਤਸਵੀਰਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜਿਹੜੀ ਬਾਰਾਂ ਸਿੰਘਾ ਜਾਂ ਲੈਪੜ ਵਗੈਰਾ ਹਰ ਚੀਜ਼ ਇਸ ਜਗ੍ਹਾ ਦੇ ਉੱਪਰ ਦੇਖਣ ਨੂੰ ਮਿਲਦੀ। ਤੇ ਜੇ ਗੱਲ ਕਰੀਏ ਤਾਂ ਮੋਰ ਵੀ ਵੱਡੀ ਮਾਤਰਾ ਦੇ ਵਿੱਚ ਨੇ ਤੇ ਜਿਹੜੀ ਲੋਮੜੀ ਵਗੈਰਾ ਵੀ ਇਸ ਜਗ੍ਹਾ ਦੇ ਉੱਪਰ ਹੋ ਗਈ। ਤੇ ਜੇ ਗੱਲ ਕਰੀਏ ਤਾਂ ਜਿਹੜੇ ਸ਼ਹਿਰ ਵਾਸੀ ਅਕਸਰ ਇਹ ਇਹੋ ਜਿਹੀਆਂ ਜਿਹੜੀਆਂ ਛੋਟੇ ਬੱਚੇ ਅਕਸਰ ਆਪਣੇ ਮਾਪਿਆਂ ਨੂੰ ਜਿਹੜੀ ਜਿੱਦ ਕਰਦੇ ਕਿ ਸਾਨੂੰ ਜਿਹੜੀ ਟਾਈਗਰ ਸਵਾਰੀ ਦੇ ਵਿੱਚ ਲਿਜਾ ਕੇ ਜਿਹੜਾ ਜ਼ਰੂਰ ਆ ਉਹ ਲਿਜਾਇਆ ਜਾਵੇ। ਤੁਹਾਨੂੰ ਦੱਸ ਦਈਏ ਕਿ ਟਾਈਗਰ ਸਵਾਰੀ ਇਸ ਜਗ੍ਹਾ ਦੇ ਉੱਪਰ ਮੇਨਟੇਨੈਂਸ ਚੱਲਣ ਦੇ ਕਾਰਨ ਬਿਲਕੁਲ ਜਿਹੜੀ ਟਾਈਗਰ ਦੀ ਜਿਹੜੀ ਬਿਲਕੁਲ ਹਜੇ ਤਾਂ ਨਹੀਂ ਦੇਖ ਸਕਦੇ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਟਾਈਗਰ ਦੇ ਵੀ ਜਿਹੜੀ ਜ਼ਰੂਰ ਜਿਹੜੀ ਤਸਵੀਰਾਂ ਦਿਖਾਵਾਂਗੇ। ਪਰ ਉਸ ਤੋਂ ਪਹਿਲਾਂ ਜਿਹੜੇ ਬਾਕੀ ਜਿਹੜੇ ਜਾਨਵਰ ਜਾਂ ਪੰਛੀ ਆ ਤੁਹਾਨੂੰ ਦਿਖਾ ਰਹੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਬਾਰਾਂ ਸਿੰਘਾਂ ਦੀ ਤਸਵੀਰ। ਸੋ ਅੰਦਰੋਂ ਤੁਹਾਨੂੰ ਦਿਖਾਉਂਦੇ ਤਸਵੀਰਾਂ ਨੇ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਤੇ ਉਹਨਾਂ ਦੇ ਲਈ ਜਿਹੜਾ ਰਹਿਣ ਦੇ ਲਈ ਬਿਲਕੁਲ ਜਿਹੜਾ ਵਧੀਆ ਜਿਹੜੇ ਇੰਤਜ਼ਾਮ ਨੇ ਉਹ ਕੀਤੇ ਗਏ ਨੇ। ਵੱਡੀ ਮਾਤਰਾ ਦੇ ਵਿੱਚ ਜਿਹੜੇ ਤੁਸੀਂ ਦੇਖ ਸਕਦੇ ਹੋ ਦੇਖਣ ਨੂੰ ਮਿਲ ਰਹੇ ਨੇ। ਸੋ ਦੂਸਰੇ ਪਾਸੇ ਜਿਹੜੀ ਤਸਵੀਰ ਆ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਗੱਲ ਕਰੀਏ ਤਾਂ ਵਧੀਆ ਠੰਡ ਦੇ ਕਰਕੇ ਜਿਹੜੇ ਇੰਤਜ਼ਾਮ ਨੇ ਉਹ ਵੀ ਕੀਤੇ ਗਏ। ਸੋ ਲਗਾਤਾਰ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਝੌਂਪੜੀਆਂ ਨੇ ਇਸ ਜਗ੍ਹਾ ਦੇ ਉੱਪਰ ਬਣਾਈਆਂ ਜਗ੍ਹਾ ਦੇ ਉੱਪਰ ਵੀ ਜਿਹੜੇ ਦੇਖਣ ਨੂੰ ਮਿਲ ਰਹੇ। ਤੁਹਾਨੂੰ ਜਿਹੜੀ ਇਹਨਾਂ ਦੀ ਉਮਰ ਹੈ ਉਹ ਵੀ ਜ਼ਰੂਰ ਦਿਖਾਵਾਂਗੇ ਬੋਰਡ ਦੇ ਉੱਪਰ ਇਹਨਾਂ ਦੀ ਜਿਹੜੀ ਕਿੰਨੀ ਕੁ ਜਿਹੜੀ ਉਮਰ ਹੁੰਦੀ ਤੇ ਜੇ ਕਿਸ ਤਰੀਕੇ ਜਿਹੜੀ ਫੀਲਡ ਇਹਨਾਂ ਨੂੰ ਦਿੱਤੀ ਜਾਂਦੀ ਹੈ। ਜੇ ਗੱਲ ਕਰੀਏ ਤਾਂ ਬਿਲਕੁਲ ਲੋਕਾਂ ਦੇ ਵਿੱਚ ਕਾਫੀ ਜਿਹੜਾ ਉਤਸ਼ਾਹ ਹੁੰਦਾ, ਬੱਚੇ ਅਕਸਰ ਆਪਣੇ ਮਾਪਿਆਂ ਨੂੰ ਜਿਹੜੀ ਜਿੱਦ ਹੈ ਉਹ ਕਰਦੇ ਨੇ। ਤੇ ਟਾਈਗਰ ਟਾਈਗਰ ਸਵਾਰੀ ਦੇ ਵਿੱਚ ਜਿਹੜੇ ਦੂਰੋਂ ਦੂਰੋਂ ਲੋਕ ਇਸ ਜਗ੍ਹਾ ਦੇ ਉੱਪਰ ਟਾਈਗਰ, ਲੈਪਰਡ ਜਾਂ ਹੋਰ ਕਿਤੇ ਜਿਹੜੇ ਅਲੱਗ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਜਿਹੜੇ ਜਾਨਵਰ ਜਾਂ ਪੰਛੀ ਉਹ ਦੇਖਣ ਦੇ ਲਈ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ। ਸੋ ਲਾਈਵ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ ਸਿਟੀ, ਬਿਲਕੁਲ ਲੁਧਿਆਣਾ ਸਿਟੀ ਦੀਆਂ ਤੇ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਅ, ਬਿਲਕੁਲ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਤਾਂ ਮੋਰ, ਬਾਰਾਂਸਿੰਗਾ ਵੱਡੀ ਮਾਤਰਾ ਵਿੱਚ ਸਾਹਮਣੇ ਆ ਦੇਖਣ ਨੂੰ ਮਿਲ ਰਹੇ। ਬਿਲਕੁਲ ਖਾਣ ਦੇ ਲਈ ਜਿਹੜਾ ਪੁਖਤਾ ਇੰਤਜ਼ਾਮ ਨੇ ਕੀਤੇ ਗਏ ਨੇ। ਬਿਲਕੁਲ ਸਾਫ਼ ਤੌਰ ਤੇ ਜਿਹੜੀ ਸਖਤਾਈ ਹੈ ਕੀਤੀ ਗਈ, ਕੋਈ ਵੀ ਜਿਹੜਾ ਬਾਹਰੋਂ ਲਿਆ ਕੇ ਜਿਹੜਾ ਸਮਾਨ ਹੈ ਉਹਨਾਂ ਨੂੰ ਖਾਣ ਦੇ ਲਈ ਜਿਹੜਾ ਉਹ ਨਾ ਪਾਇਆ ਜਾਵੇ। ਸੋ ਤਸਵੀਰ ਆ ਤੁਸੀਂ ਦੇਖ ਸਕਦੇ ਹੋ, ਸਾਂਬਰ ਹਿਰਨ, ਇਹਨੂੰ ਸਾਂਬਰ ਹਿਰਨ ਕਿਹਾ ਜਾਂਦਾ। ਉਮਰ ਸੋਲਾਂ ਤੋਂ ਵੀਹ ਸਾਲ ਹੈ। ਉਧਰ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਤਸਵੀਰ ਕੈਮਰਾਮੈਨ ਨੂੰ ਗੁਜ਼ਾਰਿਸ਼ ਕਰਾਂਗੇ ਜਿਹੜੀ ਜ਼ਰੂਰ ਜਿਹੜੀ ਤਸਵੀਰਾਂ ਦਿਖਾਈ ਜਾਵੇ। ਵੱਡੀ ਮਾਤਰਾ ਦੇ ਵਿੱਚ ਜਿਹੜੇ ਅ, ਸਾਂਬਰ ਹਿਰਨ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਉਮਰ ਸੋਲਾਂ ਤੋਂ ਵੀਹ ਸਾਲ ਤੋਂ ਤਿੰਨ ਸੌ ਕਿਲੋ ਤੱਕ ਚੱਲ ਜਾਂਦਾ। ਹਫ਼ਤਾਵਾਰੀ ਜਿਹੜੀ ਗੁੜ ਦੀ ਮੁੜ ਹੁੰਦੀ ਹੈ। ਤਾਂ ਸੋ ਤਸਵੀਰ ਹੈ ਲਗਾਤਾਰ ਤੁਸੀਂ ਦੇਖ ਸਕਦੇ ਹੋ। ਜੇ ਗੱਲ ਕਰੀਏ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਤੁਹਾਨੂੰ ਟਾਈਗਰ ਦੀ ਜਿਹੜੀ ਹੈ ਉਹ ਵੀ ਤਸਵੀਰ ਤੁਹਾਨੂੰ ਜ਼ਰੂਰ ਦਿਖਾਈ ਜਾਵੇਗੀ। ਇੱਕ ਜਿਹੜੀ ਜਾਂਦੇ ਹੋਏ ਜਿਹੜੀ ਲਾਸਟ ਤਸਵੀਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਸਾਂਝੀਆਂ ਕੀਤੀਆਂ ਜਾ ਰਹੀਆਂ। ਜੇ ਗੱਲ ਕਰੀਏ ਜਿਹੜੇ ਲੋਕ ਨੇ ਬਿਲਕੁਲ ਉਤਸ਼ਾਹ ਹੁੰਦੇ ਨੇ, ਜਿਹੜੀ ਟਾਈਗਰ ਦੀ ਤਸਵੀਰ ਹੈ ਹਰ ਕੋਈ ਦੇਖਣਾ ਚਾਹੁੰਦਾ ਹੈ। ਲੁਧਿਆਣੇ ਸ਼ਹਿਰ ਦੇ ਵਿੱਚ ਜਿਹੜੀ ਵੱਡੀ ਮਾਤਰਾ ਦੇ ਵਿੱਚ ਜਿਹੜੇ ਦੂਰੋਂ ਦੂਰੋਂ ਜਿਹੜੇ ਜ਼ਿਲ੍ਹਿਆਂ ਦੇ ਵਿੱਚੋਂ, ਦੂਸਰੇ ਸੂਬਿਆਂ ਦੇ ਵਿੱਚੋਂ ਇਸ ਜਗ੍ਹਾ ਦੇ ਉੱਪਰ ਪਹੁੰਚ ਰਹੇ ਨੇ। ਸੋ ਲਗਾਤਾਰ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾਉਂਦੇ। ਬਿਲਕੁਲ ਜੇ ਗੱਲ ਕਰੀਏ ਤਾਂ ਹਰ ਕੋਈ ਜਿਹੜਾ ਉਤਸ਼ਾਹ ਹੈ। ਸੋ ਸਾਹਮਣੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਲੈ- ਜਿਹੜਾ ਬਾਰਾਂਸਿੰਗਾ ਹਿਰਨ ਹੈ ਜਿਹੜਾ ਤੇ ਨਾਲ ਜਿਹੜਾ ਮੋਰ ਆ ਉਹ ਦੇਖਿਆ ਜਾ ਸਕਦਾ। ਉੱਧਰੋਂ ਜਿਹੜੀ ਤਸਵੀਰ ਤੁਹਾਨੂੰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਬਾਰਾਂਸਿੰਗਾ ਹਿਰਨ, ਬਾਰਾਂ ਕਿੰਗ ਹਿਰਨ, ਜਿਹਦੀ ਇਸ ਦੀ ਉਮਰ ਵੀਹ ਤੋਂ ਤੀਹ ਸਾਲ ਹੁੰਦੀ, ਲੰਬਾਈ ਉਨਾਸੀ ਤੋਂ ਇੱਕ ਸੌ ਪੈਂਤੀ ਅ, ਸੈਂਟੀਮੀਟਰ ਦੱਸੀ ਜਾਂਦੀ। ਜਿਹੜੀ ਮਾਤਾ ਜਿਹੜੀ ਮਾਦਾ ਹੁੰਦੀ, ਮਾਦਾ ਦੀ ਪਚੱਤਰ ਤੋਂ ਸੌ ਸੈਂਟੀਮੀਟਰ, ਭਾਰ ਜਿਹੜਾ ਪੱਚੀ ਤੋਂ ਅਠਾਈ ਕਿਲੋ ਹੁੰਦਾ ਤੇ ਗਰਭ ਸਮਾਂ ਜਿਹੜਾ ਛੇ ਤੋਂ ਸੱਤ ਮਹੀਨੇ ਹੁੰਦਾ। ਜਿਹੜੀ ਖੁਰਾਕ ਖੁਰਾਕ ਵੀ ਉਹ ਵੀ ਦੱਸੀ ਗਈ, ਹਰਾ ਚਾਰਾ ਪੰਦਰਾਂ ਕਿਲੋ ਤੋਂ ਜਿਹੜਾ ਪ੍ਰਤੀ ਦਿਨ ਅ, ਬਿਲਕੁਲ ਦੱਸਿਆ ਜਾਂਦਾ। ਜੇ ਗੱਲ ਕਰੀਏ ਤੁਹਾਨੂੰ ਇਹ ਅ, ਲੁਧਿਆਣਾ ਜਿਹੜੀ ਟਾਈਗਰ ਸਫਾਰੀ ਦੀਆਂ ਜਿਹੜੀ ਤਸਵੀਰਾਂ ਦਿਖਾਈ ਨੇ, ਅਲੱਗ-ਅਲੱਗ ਜਿਹੜੇ ਪੰਛੀ ਤੇ ਜਿਹੜੇ ਜਾਨਵਰ ਨੇ ਦਿਖਾਏ ਨੇ, ਇਹਨਾਂ ਦੇ ਜਿਹੜੇ ਪੁਖਤਾ ਰਹਿਣ ਦੇ ਜਿਹੜੇ ਸਰਦੀਆਂ ਵਿੱਚ ਜਿਹੜੇ ਇੰਤਜ਼ਾਮ ਨੇ ਉਹ ਵੀ ਕੀਤੇ ਗਏ। ਖਾਸ ਤੌਰ ਤੇ ਮਨਾ ਕੀਤਾ ਗਿਆ ਬਾਹਰੋਂ ਕੋਈ ਵੀ ਇਸ ਜਗ੍ਹਾ ਦੇ ਉੱਪਰ ਜਿਹੜਾ ਆ ਕੇ ਇਹਨਾਂ ਤੋਂ ਕੋਈ ਵੀ ਜਿਹੜਾ ਖਾਣ ਦਾ ਸਮਾਨ ਆ ਉਹ ਨਾ ਪਾਵੇ। ਬਿਲਕੁਲ ਜਿਹੜੀਆਂ ਅ, ਆਉਣ ਵਾਲੇ ਸਮੇਂ ਜਿਹੜੀ ਟਾਈਗਰ ਦੀ ਜਿਹੜੀ ਬਿਲਕੁਲ ਜਿਹੜੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਜੇ ਗੱਲ ਕਰੀਏ ਤਾਂ ਟਾਈਗਰ ਦੀ ਜਿਹੜੀ ਅੰਦਰ ਮੇਨਟੇਨੈਂਸ ਦਾ ਕੰਮ ਸ਼ੁਰੂ ਹੋਣ ਕਰਕੇ ਜਿਹੜੀ ਟਾਈਗਰ ਦੀ ਤਸਵੀਰਾਂ ਉਹ ਨਹੀਂ ਦਿਖਾਈਆਂ ਜਾ ਸਕਦੀਆਂ। ਬਿਲਕੁਲ ਜਿਹੜਾ ਕੰਮ ਆ ਉਹ ਲਗਾਤਾਰ ਜਾਰੀ ਤੇ ਬਿਲਕੁਲ ਹੋਰ ਵਧੇਰੇ ਅਪਡੇਟ ਲਈ ਜੁੜੇ ਰਹੋ city home ਦੇ ਨਾਲ। ਕੈਮਰਾ ਪਰਸਨ ਮੋਨੂ ਛਾਬੜਾ ਦੇ ਨਾਲ ਮੈਂ ਰਾਹੁਲ ਅਰੋੜਾ, city home ਲੁਧਿਆਣਾ।